ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਬਿਲਕੁਲ ਠੀਕ ਹੈ। ਮਾਰਨਿੰਗ ਦਾ ਟਾਈਮ ਹੈ, ਆਪਦਾ ਬ੍ਰੇਕਫਾਸਟ ਕਰਕੇ ਮੈਂ ਲੱਗ ਗਈ ਸਫਾਈ ਵੱਲ। ਅੱਜ ਮੈਂ ਬੇਟੇ ਦੇ ਰੂਮ ਦੀ ਕਲੀਨਿੰਗ ਕਰਨੀ ਹੈ। ਪਹਿਲਾਂ ਤਾਂ ਮੈਂ ਸਭ ਤੋਂ ਪਹਿਲਾਂ ਉੱਪਰ ਸਫਾਈ ਸ਼ੁਰੂ ਕਰਦੀ ਹੁੰਦੀ ਹਾਂ। ਪਹਿਲਾਂ ਮੈਂ ਕੰਧਾਂ 'ਤੇ ਡਸਟਰ ਮਾਰਿਆ ਥੋੜ੍ਹਾ ਥੋੜ੍ਹਾ, ਅਤੇ ਹੁਣ ਮੈਂ ਉੱਪਰਲੀ ਜਿਹੜੀ ਬੈੱਡ ਸ਼ੀਟ ਆ, ਉੱਪਰ ਬੈੱਡ ਬਣਿਆ ਹੋਇਆ, ਸਟੱਡੀ ਟੇਬਲ ਦੇ ਉੱਪਰ ਬੈੱਡ ਹੈ, ਇਹ ਬੈੱਡ ਦੀ ਮੈਂ ਬੈੱਡ ਸ਼ੀਟ ਚੇਂਜ ਕਰਨੀ ਹੈ, ਨਾਲ ਥੋੜ੍ਹੀ ਬਹੁਤ ਡਸਟਿੰਗ ਕਰ ਦੂੰ। ਡਸਟਿੰਗ ਇੰਨੀ ਤਾਂ ਕੁਛ ਇਹਦੇ ਉੱਪਰ ਕੁਛ ਨਹੀਂ, ਜਸਟ ਇੱਕ ਗੱਦਾ ਵਿਛਾ ਕੇ ਚਾਦਰ ਲਗਾਈ ਹੋਈ ਹੈ। ਸਾਈਡਾਂ 'ਤੇ ਜਿਹੜਾ ਫਰੇਮ ਬਣਿਆ ਹੋਇਆ ਨਾ ਬੈੱਡ ਦਾ, ਉਹਦੇ ਉੱਪਰ ਕੱਪੜਾ ਮਾਰ ਦੂੰਗੀ, ਉਹ ਕਿਨਾਰੀ 'ਤੇ ਡਸਟ ਖੜ੍ਹ ਜਾਂਦੀ ਹੈ, ਬਸ ਇੰਨਾ ਹੀ ਆ। ਬਾਕੀ ਜਿੱਥੋਂ ਤੱਕ ਨੀਚੇ ਖੜ੍ਹ ਕੇ ਮੇਰਾ ਹੱਥ ਜਾਂਦਾ, ਉਹ ਕਿਨਾਰੀ ਮੈਂ ਕਰ ਦਿੰਦੀ ਹਾਂ ਸਾਫ਼। ਜੇ ਹੁਣ ਜਿਵੇਂ ਉੱਪਰ ਬੈੱਡ ਸ਼ੀਟ ਵਿਛਾਉਣ ਲਈ ਮੈਂ ਚੜੂੰ, ਥੋੜ੍ਹੀ ਬਹੁਤੀ ਸਫਾਈ ਉੱਪਰੋਂ ਕਰਨ ਵਾਲੀ ਉੱਪਰ ਕਰ ਦੂੰਗੀ। ਇਹ ਦੀਵਾਲੀ ਵੇਲੇ ਮੈਂ ਬੈੱਡ ਸ਼ੀਟ ਚੇਂਜ ਕੀਤੀ ਸੀ, ਉਸ ਤੋਂ ਬਾਅਦ ਸਰਦੀਆਂ ਵਿੱਚ ਇੱਕ ਵਾਰ ਫੇਰ ਬੈੱਡ ਸ਼ੀਟ ਚੇਂਜ ਕਰਤੀ ਸੀ, ਅਤੇ ਹੁਣ ਮੈਂ ਫਿਰ ਇਹ ਬੈੱਡ ਸ਼ੀਟ ਚੇਂਜ ਕਰ ਰਹੀ ਹਾਂ। ਮੈਂ ਕਿਹਾ ਇੱਕ ਵਾਰ ਫੇਰ ਕਰਦੀ, ਹੁਣ ਜਲਦੀ ਕਰਨੀ ਪਿਆ ਕਰੂ ਕਿਉਂਕਿ ਗਰਮੀ ਆ ਗਈ, ਡਸਟ ਜ਼ਿਆਦਾ ਆਉਂਦੀ ਹੈ। ਬੈੱਡ ਸ਼ੀਟ ਮੈਂ ਉੱਪਰ ਧੋਤੀ ਹੋਈ ਲਗਾਤੀ ਅਤੇ ਹੁਣ ਮੈਂ ਉਸ ਤੋਂ ਬਾਅਦ ਨੀਚਲੀ ਸਫਾਈ ਕਰ ਰਹੀ ਹਾਂ। ਆਹ ਵਾਲੀ ਨਾ ਸਾਈਡ ਵਾਲਾ ਜਿਹੜਾ ਕੈਬੀਨੇਟ ਕਬਰਡ ਲਗਾ ਲਓ ਕੁਛ ਵੀ, ਇਹ ਸਾਫ਼ ਕਰਨਾ। ਇਹਦੇ ਵਿੱਚ ਬੱਚਿਆਂ ਦੇ ਟੋਇਸ ਵਗੈਰਾ ਰੱਖੇ ਹੋਏ ਨੇ ਕੁਛ ਨਾ ਕੁਛ, ਜਿਹੜੇ ਥੋੜ੍ਹੀ ਜਿਹੀ ਯਾਦਾਂ ਬੱਚਿਆਂ ਦੀ ਰਹਿ ਗਈ। ਵੈਸੇ ਸਾਡੇ ਬੱਚਿਆਂ ਦੇ ਬਹੁਤ ਸਾਰੀਆਂ ਗੇਮਸ ਸਾਡੇ ਕੋਲ ਪਈਆਂ ਨੇ ਸਟਿਲ ਨਾ, ਪੜਛੱਤੀ ਉੱਪਰ ਰੱਖੀਆਂ ਪਈਆਂ ਨੇ ਬਹੁਤ ਗੇਮਸ ਇਹਨਾਂ ਦੇ, ਡੋਲਸ ਵਗੈਰਾ ਬੱਚਿਆਂ ਦੀ ਕਾਰ ਕੂਰਾਂ, ਕਾਫੀ ਕੁਛ ਹਾਲੇ ਵੀ ਪਿਆ। ਕੁਛ ਸਮਾਨ ਅਸੀਂ ਬਹੁਤ ਬੱਚਿਆਂ ਦੇ ਤਾਂ ਸਟਿਲ ਕੁਛ ਨਾ ਕੁਛ ਹਾਲੇ ਪਿਆ ਗਾ, ਜੋ ਚੱਲ ਐਂ ਹੁੰਦਾ ਵੀ ਸੰਭਾਲ ਕੇ ਰੱਖ ਲਈਏ। ਇਹ ਵਾਲੀ ਸਾਰੀ ਕਬਰਡ ਮੈਂ ਖਾਲੀ ਕਰਕੇ ਪਹਿਲਾਂ ਤਾਂ ਕਲੀਨ ਕਰੂੰਗੀ, ਸਾਰੀਆਂ ਸ਼ੈਲਫਸ ਇਹਦੀਆਂ ਸਾਫ਼ ਕਰੂੰਗੀ ਅਤੇ ਉਸ ਤੋਂ ਬਾਅਦ ਸਮਾਨ ਟਿਕਾਊਂਗੀ। ਫਿਰ ਅੱਜ ਮੈਂ ਹੋਰ ਕੋਈ ਵੀ ਸਫਾਈ ਦਾ ਕੰਮ ਨਹੀਂ ਮੈਂ ਕਰਨਾ, ਸਿਰਫ ਇਹੀ ਰੂਮ ਕਰਨਾ, ਕਿਉਂਕਿ ਇਸੇ 'ਤੇ ਮੈਨੂੰ ਕਾਫੀ ਜ਼ਿਆਦਾ ਟਾਈਮ ਲੱਗ ਗਿਆ ਸਾਫ਼ ਕਰਨ 'ਤੇ, ਕਿਉਂਕਿ ਪਤਾ ਸੀ ਮੈਂ ਅੱਜ ਅੱਛੀ ਤਰ੍ਹਾਂ ਮੈਂ ਕਲੀਨਿੰਗ ਕਰਨੀ ਵੀ ਮੈਨੂੰ ਟਾਈਮ ਲੱਗਣਾ ਲੱਗਣਾ, ਇਸ ਕਰਕੇ ਮੈਂ ਹੋਰ ਇਸ ਤੋਂ ਇਲਾਵਾ ਹੋਰ ਕੁਛ ਵੀ ਨਹੀਂ ਅੱਜ ਸਫਾਈ ਦਾ ਕੰਮ ਫੜਿਆ। ਬਸ ਇਹੀ ਰੂਮ ਦੀ ਸਫਾਈ ਮੈਂ ਕੀਤੀ, ਕਿਉਂਕਿ ਇਸੇ 'ਤੇ ਕਾਫੀ ਟਾਈਮ ਲੱਗ ਗਿਆ। ਇਹ ਕਬਰਡ ਮੈਂ ਡੇਲੀ ਡਸਟਿੰਗ ਦੇ ਰੂਟੀਨ 'ਚ ਨਹੀਂ ਕਰਦੀ ਹੁੰਦੀ ਸਾਫ਼, ਮਹੀਨੇ ਤੋਂ ਦੋ ਮਹੀਨੇ ਤੋਂ ਹੀ ਸਾਫ਼ ਕਰਦੀ ਹੁੰਦੀ, ਕਿਉਂਕਿ ਬੰਦ ਹੁੰਦਾ ਅੰਦਰ ਫਿਰ ਡਸਟ ਨਹੀਂ ਆਉਂਦੀ ਹੈਗੀ ਨਾ। ਬੱਚੇ ਵੀ ਨਹੀਂ ਹੈਗੇ, ਚਲੋ ਵੀ ਉਹ ਵੀ ਵਾਰੀ ਵਾਰੀ ਕੁਝ ਖੋਲ੍ਹਦੇ ਆ ਜਾਂ ਖਰਾਬ ਹੁੰਦਾ, ਗੰਦਾ ਹੁੰਦਾ, ਅਤੇ ਫਿਰ ਜਿੰਨੀ ਕੁ ਚੀਜ਼ ਗੰਦੀ ਹੁੰਦੀ ਉਸ ਅਕੋਰਡਿੰਗ ਸਾਫ਼ ਕਰ ਲੈਂਦੀ ਹਾਂ। ਅਤੇ ਹੁਣ ਮੈਂ ਸਾਰਾ ਸਮਾਨ ਕੱਢ ਕੇ ਇਹ ਕਰ ਰਹੀ ਹਾਂ ਸਾਫ਼ ਕੌਲੀ ਨਾਲ ਅੱਛੀ ਤਰ੍ਹਾਂ। ਇਹਦੇ ਗਲਾਸ ਦੇ ਸ਼ੈਲਫਸ ਨੇ, ਜਿਵੇਂ ਡੋਰ ਹੈਗਾ ਨਾ ਸ਼ੀਸ਼ੇ ਵਾਲਾ, ਸਾਰਾ ਅੱਛੀ ਤਰ੍ਹਾਂ ਸਾਫ਼ ਕਰ ਦੂੰ ਕੌਲੀ ਨਾਲ। ਵਿੰਡੋ ਮੈਂ ਸਾਰੀ ਕਰਤੀ ਸਾਫ਼, ਜਿਹੜੇ ਉਹਦੇ ਵਿੱਚੋਂ ਸਮਾਨ ਕੱਢਿਆ ਸੀ ਵਾਪਿਸ ਫਿਰ ਉਵੇਂ ਜਿਵੇਂ ਰੱਖਤਾ। ਅਤੇ ਹੁਣ ਜਿਵੇਂ ਰੂਮ ਦੀ ਡਸਟਿੰਗ ਕਰਦੀ ਹੁੰਦੀ ਹਾਂ, ਡਸਟਿੰਗ ਕਰ ਰਹੀ ਹਾਂ। ਇਹ ਮੇਰਾ ਡਸਟਿੰਗ ਦਾ ਜਿਹੜਾ ਰੂਟੀਨ ਆ ਉਸੇ ਤਰ੍ਹਾਂ ਇਹ ਰੱਖੂੰਗੀ। ਕੁਛ ਥੋੜ੍ਹੀ ਜਿਹੀ ਡੀਪ ਕਲੀਨਿੰਗ, ਐਕਸਟਰਾ ਕਲੀਨਿੰਗ ਕਰਨੀ ਸੀ, ਉਸ ਕਰਕੇ ਵੀ ਮੈਨੂੰ ਕਾਫੀ ਟਾਈਮ ਇਹ ਰੂਮ ਵਿੱਚ ਅੱਜ ਲੱਗ ਗਿਆ ਸਫਾਈ ਕਰਦੇ ਨੂੰ। ਜਿਵੇਂ ਅੱਗੇ ਬੇਟਾ ਹੁੰਦਾ ਸੀ ਤਾਂ ਇੰਨੀ ਜ਼ਿਆਦਾ ਡੀਪ ਕਲੀਨਿੰਗ ਮੈਥੋਂ ਨਹੀਂ ਹੁੰਦੀ ਸੀ, ਕਿਉਂਕਿ ਉਹਦੇ ਬੁੱਕਸ ਖਿਲਰੀਆਂ ਹੁੰਦੀਆਂ ਸੀ, ਉਹ ਬੈਠਾ ਹੁੰਦਾ ਸੀਗਾ, ਅਤੇ ਹੁਣ ਉਹ ਹੈ ਨਹੀਂ। ਚਲੋ ਫਿਰ ਮੈਂ ਅੱਛੀ ਤਰ੍ਹਾਂ ਮੈਂ ਕਿਹਾ ਚਲੋ ਇੱਕ ਵਾਰ ਰੂਮ ਦੀ ਕਲੀਨਿੰਗ ਕਰਦਾ।
ਕੰਪਿਊਟਰ ਵਾਲੀ ਸਕਰੀਨ ਅੱਛੀ ਤਰ੍ਹਾਂ ਸਾਫ਼ ਕਰਤੀ, ਕਵਰ ਕਰਕੇ ਮੈਂ ਰੱਖਦੀ ਹੁੰਦੀ, ਕਿਉਂਕਿ ਹੁਣ ਕਿਹੜਾ ਬੱਚਿਆਂ ਨੇ ਯੂਜ਼ ਕਰਨੀ। ਜੋ ਬੱਚੇ ਉਰੇ ਹੁੰਦੇ ਨੇ, ਉਹ ਤਾਂ ਕੱਪੜਾ ਉੱਪਰੋਂ ਚੱਕ ਦਿੰਦੇ ਨੇ, ਫਿਰ ਮੈਨੂੰ ਐਂ ਹੁੰਦਾ ਉੱਪਰ ਡਸਟ ਪੈਂਦੀ, ਚਲੋ ਢੱਕ ਕੇ ਰੱਖਦਾ। ਜਿਵੇਂ ਸਾਈਡ 'ਤੇ ਪ੍ਰਿੰਟਰ ਪਿਆ, ਫਿਰ ਇਹ ਵੀ ਮੈਂ ਕਵਰ ਕਰਕੇ ਰੱਖਦੀ ਹੁੰਦੀ ਕੱਪੜੇ ਨਾਲ, ਅਤੇ ਬੱਚੇ ਯੂਜ਼ ਕਰਦੇ ਫਿਰ ਹਟਾ ਦਿੰਦੇ ਨੇ, ਉੱਪਰ ਕੱਪੜਾ ਨਹੀਂ ਦਿੰਦੇ ਹੈਗੇ ਬੱਚੇ। ਫਿਰ ਕਹਿੰਦੇ ਨੇ, ਮੰਮਾ ਤੁਸੀਂ ਤਾਂ ਢੱਕ ਢੱਕ ਕੇ ਕਿਉਂ ਰੱਖਦੇ ਹੁੰਦੇ ਹੋ ਚੀਜ਼ਾਂ? ਹੁਣ ਮੰਮੀ ਜਾਣਨ ਵੀ ਮੰਮੀਆਂ ਕਿਉਂ ਢੱਕ ਕੇ ਰੱਖਦੀਆਂ ਨੇ, ਹੈ ਨਾ? ਕਿਉਂਕਿ ਆਪਾਂ ਨੂੰ ਹੁੰਦਾ ਵੀ ਉੱਪਰ ਚੀਜ਼ ਦੇ ਉੱਪਰ ਮਿੱਟੀ ਨਾ ਪਵੇ, ਖਰਾਬ ਨਾ ਹੋਵੇ, ਆਪਾਂ ਨੂੰ ਸਫਾਈ ਕਰਨੀ ਈਜ਼ੀ ਰਹੇ, ਪਰ ਬੱਚੇ ਇਸ ਗੱਲ ਨੂੰ ਨਹੀਂ ਸਮਝਦੇ। ਉਹ ਤਾਂ ਕਹਿੰਦੇ ਤੁਸੀਂ ਇੱਦਾਂ ਕਹੋ ਕੱਪੜੇ ਪਾ ਪਾ ਰੱਖੀ ਜਾਂਦੇ ਹੋ ਚੀਜ਼ਾਂ 'ਤੇ। ਅਤੇ ਰੂਮ ਦੀ ਡਸਟਿੰਗ ਹੋ ਗਈ। ਜਾਂ ਜਿਹੜਾ ਮਿਰਰ ਸੀਗਾ, ਮੈਂ ਕਿਹਾ ਚਲੋ ਇਹ ਵੀ ਸਾਫ਼ ਕਰਦਾ। ਇਹ ਬਸ ਥੋੜ੍ਹੀ ਜਿਹੀ ਨਾ ਕਿਤੇ ਜਗ੍ਹਾ ਬਚੀ ਸੀ, ਅਸੀਂ ਐਂਡ 'ਤੇ ਲਾਸਟ 'ਤੇ ਆਪਦਾ ਮਿਰਰ ਲਗਵਾ ਲਿਆ ਸੀ ਵੀ ਚਲੋ ਵਿੱਚ ਹੀ ਅਬ ਰੂਮ ਦੇ ਬੱਚਾ ਆਪਦਾ ਤਿਆਰ ਹੋ ਜਾਇਆ ਕਰੂਗਾ, ਕਿਤੇ ਹੋਰ ਮਿਰਰ ਲਈ ਭੱਜਣ ਦੀ ਲੋੜ ਨਹੀਂ ਪੈਂਦੀ। ਇਹ ਵੀ ਕੌਲੀ ਨਾਲ ਸਾਫ਼ ਕਰਦਾ। ਹਜੇ ਮੈਂ ਖਾਣਾ ਦਾਣਾ ਸ਼ੁਰੂ ਕਰਨਾ ਸੀ ਬਣਾਉਣਾ, ਮੈਂ ਕਿਹਾ ਚਲ ਵਿੱਚ ਮੈਂ ਇੱਕ ਰੂਮ ਦੀ ਡਸਟਿੰਗ ਕਰਦਾ। ਅਤੇ ਇਹ ਕਬਰਡ ਮੈਂ ਤੁਹਾਨੂੰ ਦਿਖਾਉਂਦੀ ਕੀ ਕੁਛ ਪਿਆ ਇਹਦੇ ਵਿੱਚ। ਬੱਚਿਆਂ ਦੇ ਜਸਟ ਟੋਇਸ ਵਗੈਰਾ ਨੇ, ਖੇਡਾਂ ਖੂਡਾਂ ਇਹਨਾਂ ਦੇ ਜੋ ਵੀ ਸਮਾਨ ਹੈਗਾ। ਕੁਛ ਨਾ ਕੁਛ ਯਾਦਾਂ ਆਪਣੀਆਂ ਹਰ ਇੱਕ ਚੀਜ਼ ਨਾਲ ਜੁੜੀਆਂ ਹੁੰਦੀਆਂ ਨੇ, ਯਾਦਾਂ ਹਰ ਇੱਕ ਚੀਜ਼ ਨਾਲ, ਵੀ ਕਿਹੜੀ ਚੀਜ਼ ਕਿੱਥੋਂ ਲਈ ਸੀ, ਕਿਵੇਂ ਲਈ ਸੀ, ਹੈ ਨਾ? ਹਰ ਇੱਕ ਚੀਜ਼ ਨਾਲ ਕੋਈ ਨਾ ਕੋਈ ਯਾਦ ਜ਼ਰੂਰ ਜੁੜੀ ਹੁੰਦੀ ਹੈ। ਇਹ ਤਾਂ ਹੋ ਗਈ ਸਫਾਈ ਰੂਮ ਦੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਤੁਸੀਂ ਸਾਰਿਆਂ ਨੇ? ਹੋਪ ਸੋ ਤੁਸੀਂ ਸਾਰਿਆਂ ਨੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਹੋ ਰਿਹਾ ਪੌਣੇ ਬਾਰਾਂ ਦਾ। ਮੈਂ ਲੈ ਕੇ ਆਈ ਕੌਫੀ ਕਰਕੇ, ਨਾਲ ਦੋ ਬਿਸਕਿਟ। ਕੌਫੀ 'ਚ ਮੈਂ ਮਿੱਠਾ ਪਾਇਆ, ਕੌਫੀ ਫਿੱਕੀ ਨਹੀਂ ਪੀਤੀ ਜਾਂਦੀ। ਚਾਹ ਮੈਂ ਫਿੱਕੀ ਪੀ ਲੈਂਦੀ, ਪਤਾ ਨਹੀਂ ਚਾਹ 'ਚ ਅਜਵਾਇਣ ਵਗੈਰਾ, ਇਲਾਇਚੀ ਵਗੈਰਾ ਮਸਾਲਾ ਪਾ ਲੈਂਦੇ, ਤਾਂ ਕਰਕੇ ਫਲੇਵਰ ਜਿਹਾ ਆ ਜਾਂਦਾ, ਪਰ ਕੌਫੀ ਮੈਨੂੰ ਫਿੱਕੀ ਪੀਣੀ ਬਹੁਤ ਔਖੀ ਲੱਗਦੀ। ਜਾਂ ਤਾਂ ਬੀਟ ਕਰੀ ਹੋਵੇ, ਹੈ ਨਾ, ਬੀਟ ਕਰੀ ਤਾਂ ਫਿੱਕੀ ਪੀਤੀ ਜਾਂਦੀ, ਕਿਉਂਕਿ ਉਹਦੇ ਵਿੱਚ ਚੀਨੀ ਆਪਾਂ ਪਾ ਲੈਂਦੇ ਬੀਟ ਕਰਨ ਵੇਲੇ। ਪਰ ਮੈਂ ਹੁਣ ਬੀਟ ਕਰਕੇ ਰੱਖਦੀ ਨਾ, ਕਿਤੇ ਬੀਟ ਕਰਕੇ ਰੱਖਦੀ ਹੁੰਦੀ ਨਹੀਂ ਤਾਂ ਇਸ ਟਾਈਮ ਨਾ ਮੈਂ ਫਰੂਟ ਖਾਂਦੀ ਹੁੰਦੀ ਹਾਂ, ਪਰ ਅੱਜ ਮੇਰਾ ਫਰੂਟ ਪਸੰਦ ਦਾ ਹੈ ਨਹੀਂ ਗਾ। ਐਪਲ ਨੇ ਘਰੇ ਅਤੇ ਗ੍ਰੇਪਸ ਨੇ। ਗ੍ਰੇਪਸ ਮੈਂ ਰਾਤ ਵੀ ਖਾਧੇ ਸੀਗੇ ਅਤੇ ਹੁਣ ਗ੍ਰੇਪਸ ਮੈਂ ਡੇਲੀ ਰੂਟੀਨ 'ਚ ਨਹੀਂ ਖਾਂਦੀ, ਕਦੇ ਕਦੇ ਖਾਂਦੀ ਹੁੰਦੀ ਹਾਂ। ਐਪਲ ਮੈਨੂੰ ਬਿਲਕੁਲ ਅੱਛਾ ਲੱਗਦਾ। ਕੱਲ੍ਹ ਮੈਂ ਐਪਲ ਖਾਧਾ, ਸਵੇਰੇ ਮੈਂ ਬ੍ਰੇਕਫਾਸਟ 'ਚ ਵੀ ਆਪਦਾ ਐਪਲ ਲਿਆ ਸੀਗਾ, ਅਤੇ ਹੁਣ ਮੇਰਾ ਐਪਲ ਖਾਣ ਨੂੰ ਬਿਲਕੁਲ ਦਿਲ ਨਹੀਂ ਕਰ ਰਿਹਾ। ਦਵਿੰਦਰ ਗਏ ਨੇ ਮਾਨਸਾ, ਉਹਨਾਂ ਨੂੰ ਕਿਹਾ ਫਰੂਟ ਲੈ ਕੇ ਆਏ ਹੋਰ। ਅਤੇ ਹੁਣ ਨਾ ਲੰਚ ਕਰਨ ਤੋਂ ਬਾਅਦ, ਅੱਜ ਮੈਂ ਲੰਚ ਵੀ ਥੋੜ੍ਹਾ ਲੇਟ ਕੀਤਾ ਸੀ, ਦੋ ਸਵਾ ਦੋ ਵਜੇ ਮੈਂ ਲੰਚ ਕੀਤਾ। ਮੈਂ ਦੁਪਹਿਰੇ ਘੰਟਾ ਸੌਂ ਗਈ ਸੀਗੀ ਅਤੇ ਮੈਂ ਫਿਰ ਦੋ ਵਜੇ ਉੱਠ ਗਈ, ਫਿਰ ਮੈਂ ਲੰਚ ਕੀਤਾ। ਲੰਚ ਕਰਦੇ ਕਰਦੇ ਮੈਨੂੰ ਢਾਈ ਵੱਜ ਗਏ ਸੀ। ਫਿਰ ਢਾਈ ਵਜੇ ਤੋਂ ਬਾਅਦ ਮੇਰਾ ਬੈਠਣ ਨੂੰ ਦਿਲ ਨਹੀਂ ਕਰਿਆ, ਕਿਉਂਕਿ ਰੈਸਟ ਪੂਰੀ ਤਰ੍ਹਾਂ ਮਿਲ ਗਈ ਸੀ ਮੈਨੂੰ, ਮੇਰਾ ਫਿਰ ਦਿਲ ਨਹੀਂ ਕਰਿਆ ਬੈਠਾ। ਮੈਨੂੰ ਐਂ ਲੱਗ ਰਿਹਾ ਸੀ ਮੈਂ ਕੁਛ ਨਾ ਕੁਛ ਹੋਰ ਕੰਮ ਕਰਾਂ, ਕੀ ਕਰਾਂ ਨਾ। ਫਿਰ ਮੈਂ ਲੱਗ ਗਈ ਸੀ ਕਬਰਡ ਦੀ ਸਫਾਈ ਕਰਨ। ਇਹ ਨਾ ਦਵਿੰਦਰ ਦੀ ਕਬਰਡ ਹੈ, ਇਹਨਾਂ ਦੇ ਕਬਰਡ ਦੇ ਬਾਹਰ ਬਹੁਤ ਜ਼ਿਆਦਾ ਫਿੰਗਰ ਪ੍ਰਿੰਟਸ ਹੁੰਦੇ ਨੇ, ਬਹੁਤ ਜ਼ਿਆਦਾ। ਅਤੇ ਜਦੋਂ ਸਾਹਮਣੇ ਬੈੱਡ 'ਤੇ ਬੈਠੇ ਹੁੰਦੇ ਨਾ, ਜੋ ਬੈਠਿਆਂ ਨੂੰ ਦਿਖਦੇ ਨੇ ਉਂਗਲੀਆਂ ਦੇ ਨਿਸ਼ਾਨ, ਹੱਥਾਂ ਦੇ ਨਿਸ਼ਾਨ, ਬੜੇ ਬੁਰੇ ਲੱਗਦੇ ਨੇ। ਮੇਰੀ ਕਈ ਦਿਨਾਂ ਤੋਂ ਨਿਗਾਹ ਸੀ ਇਹਨਾਂ ਦੇ ਉੱਪਰ ਵੀ ਮੈਂ ਸਾਫ਼ ਕਰਾਂ, ਸਾਫ਼ ਕਰਾਂ, ਅਤੇ ਫਿਰ ਮੈਂ ਕੌਲੀ ਨਾਲ ਮੈਂ ਕਿਹਾ ਕੱਪੜਾ ਮਾਰ ਦਿੰਦੀ, ਸਾਫ਼ ਹੋ ਜਾਣਗੇ। ਦਾਗ ਬਹੁਤ ਬੁਰੇ ਲੱਗਦੇ ਨੇ ਦਿਖਦੇ। ਫਿਰ ਮੈਂ ਸੋਚਿਆ ਵੀ ਚਲੋ ਇਹਨਾਂ ਦੀ ਕਬਰਡ ਤਾਂ ਮੈਂ ਸਾਫ਼ ਕਰਤੀ, ਮੈਂ ਆਪਣੇ ਵਾਲੀ ਕਬਰਡ 'ਤੇ ਵੀ ਕਰ ਲੈਂਦੀ ਹਾਂ, ਕੱਪੜਾ ਮਾਰ ਲੈਂਦੀ ਵੀ ਚਲੋ ਇਹ ਵੀ ਸਾਫ਼ ਹੋ ਜੂਗੀ, ਇਹ 'ਤੇ ਵੀ ਕੌਲੀ ਛਿੜਕ ਕੇ ਥੋੜ੍ਹਾ ਮੇਰੇ 'ਤੇ ਵੀ ਕੱਪੜਾ ਮਾਰ ਦੇਣੀ ਹਾਂ। ਵੈਸੇ ਮੇਰੀ ਵਾਲੀ ਕਬਰਡ ਦੇ ਉੱਪਰ ਫਿੰਗਰ ਪ੍ਰਿੰਟਸ ਹੁੰਦੇ ਨੇ, ਬਹੁਤ ਘੱਟ ਹੁੰਦੇ ਨੇ, ਬਹੁਤ ਘੱਟ।
ਇਹ ਦਵਿੰਦਰ ਵਾਲੀ ਕਬਰਡ ਉੱਪਰ ਬਹੁਤ ਜ਼ਿਆਦਾ ਹੁੰਦੇ ਨੇ, ਪਤਾ ਨਹੀਂ ਕੀ ਕਰਦੇ ਨੇ, ਤੇਲ ਤੂਲ ਵਾਲੀਆਂ ਉਂਗਲਾਂ ਜਿਹੀਆਂ ਪਤਾ ਨਹੀਂ ਕਿਵੇਂ ਲਾਈ ਜਾਂਦੇ ਨੇ। ਅਤੇ ਫਿਰ ਮੈਂ ਕਿਹਾ ਚਲੋ ਇਹ ਵੀ ਸਾਫ਼ ਕਰ ਲਿਆ, ਇਹ ਵੀ ਕਿਉਂ ਛੱਡਾਂ ਹੈ ਨਾ, ਇਹਦੇ ਉੱਪਰ ਵੀ ਕੱਪੜਾ ਮਾਰ ਹੀ ਲਵਾਂ। ਮੈਨੂੰ ਲੱਗਦਾ ਹੋ ਗਏ ਹੋਣਗੇ ਦੋ ਮਹੀਨੇ ਇਹਨੂੰ ਸਫਾਈ ਕਰੇ ਨੂੰ। ਫਿਰ ਇਹ ਡਰੋਅਰ ਸੀਗੇ ਜਿਹੜੇ, ਇਹਦੇ ਬਾਹਰ ਵੀ ਮੈਂ ਚਲੋ ਇਹਦੇ ਬਾਹਰ ਵੀ ਕੱਪੜਾ ਹੀ ਮਾਰਦਾ। ਜੋ ਆਪਾਂ ਹੱਥ ਵਿੱਚ ਕੋਲੇ ਨੇ ਕੱਪੜਾ ਚੱਕ ਹੀ ਲਏ, ਫਿਰ ਐਂ ਹੁੰਦਾ ਚਲੋ ਆਹ ਵੀ ਸਾਫ਼ ਕਰ ਦਿਉ, ਆਹ ਵੀ ਕਰ ਦਿਉ, ਥੋੜ੍ਹਾ ਥੋੜ੍ਹਾ ਕਰਕੇ ਮੈਂ ਅੱਗੇ ਵਧੀ ਜਾਂਦੀ ਹੁੰਦੀ ਹਾਂ ਫਿਰ। ਅਤੇ ਹੁਣ ਮੈਂ ਆਈ ਹਾਂ ਬੇਟੇ ਦੇ ਰੂਮ ਵਿੱਚ। ਬਾਕੀ ਸਫਾਈ ਤਾਂ ਮੈਂ ਸਵੇਰੇ ਕਰਤੀ ਸੀ ਰੂਮ ਦੀ ਸਾਰੀ। ਫਿਰ ਕਬਰਡਸ ਮੈਂ ਕਿਹਾ ਚਲੋ ਹੁਣ ਕਿਹੜਾ ਕਿਸੇ ਨੇ ਯੂਜ਼ ਕਰਨੀਆਂ ਨੇ ਹੈ ਨਾ, ਵੀ ਇਹਨਾਂ 'ਤੇ ਵੀ ਮੈਂ ਇੱਕ ਵਾਰ ਕੱਪੜਾ ਮਾਰਦਾ, ਕੌਲੀਨ ਮਾਰਦਾ, ਵੀ ਚਲੋ ਕਿਤੇ ਫਿੰਗਰ ਪ੍ਰਿੰਟਸ ਵਗੈਰਾ ਕੋਈ ਦਾਗ ਹੈਗੇ ਨੇ, ਸਾਫ਼ ਹੋ ਜਾਣਗੇ, ਫਿਰ ਸਾਫ਼ ਪਈਆਂ ਰਹਿਣਗੀਆਂ। ਘਰ ਵਿੱਚ ਆਪਾਂ ਇਹੋ ਜਿਹਾ ਕੁਛ ਕੰਮ ਕਰਵਾ ਤਾਂ ਰਹਿੰਦੇ ਹਾਂ, ਵੁੱਡ ਵਰਕ ਵਗੈਰਾ, ਪਰ ਨਾ ਜਿਹੜੀ ਆਪਣੀ ਮਿਹਨਤ ਲੱਗਦੀ ਇਹਨੂੰ ਸਾਫ਼ ਰੱਖਣ ਵਿੱਚ, ਬਸ ਉਹ ਆਪਾਂ ਨੂੰ ਹੀ ਪਤਾ ਵੀ ਆਪਾਂ ਕਿੰਨੀ ਮਿਹਨਤ ਕਰਦੇ ਹਾਂ ਇਹ ਸਾਫ਼ ਕਰਨ ਪਿੱਛੇ। ਸਾਫ਼ ਤਾਂ ਹਰ ਇੱਕ ਕੋਈ ਦੇਖ ਲੈਂਦਾ ਵੀ ਹਾਂ ਸਾਫ਼ ਹੈ, ਸੋਹਣਾ ਲੱਗਦਾ, ਪਰ ਉਹਨੂੰ ਸਾਫ਼ ਰੱਖਣ ਵਿੱਚ ਆਪਣੀ ਕਿੰਨੀ ਮਿਹਨਤ ਲੱਗਦੀ ਹੈ, ਆਪਣਾ ਕਿੰਨਾ ਟਾਈਮ ਲੱਗਦਾ, ਇਹ ਕੋਈ ਦੂਜਾ ਬੰਦਾ ਨਹੀਂ ਸਮਝ ਸਕਦਾ। ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈ। ਸੋ ਇਹ ਕਬਰਡਸ ਵੀ ਮੈਂ ਚਲੋ ਕਰਤੀਆਂ ਸਾਫ਼।
ਟੋਕਰੀ ਭਰ ਕੇ ਤੋੜਿਆ ਪੁਦੀਨਾ। ਪੁਦੀਨੇ ਨੂੰ ਧੋ ਕੇ ਨਾ ਅੱਛੀ ਤਰ੍ਹਾਂ ਮੈਂ ਕੱਪੜੇ 'ਤੇ ਵਿਛਾ ਦੂੰਗੀ, ਅੰਦਰ ਹੀ ਛਾਵੇਂ ਸੁਕਾਉਂਗੀ, ਫਿਰ ਇਹਦਾ ਪਾਊਡਰ ਬਣ ਜੂਗਾ। ਜੋ ਪਾਊਡਰ ਇੱਦਾਂ ਮਸਲ ਕੇ ਪਾਊਡਰ ਬਣ ਜਾਂਦਾ, ਚਾਹੇ ਮਿਕਸੀ 'ਚ ਬਣਾ ਲਓ, ਪਰ ਹੱਥਾਂ ਨਾਲ ਮਸਲਾਂਗੇ ਪੱਤੇ ਉਵੇਂ ਥੋੜ੍ਹੇ ਥੋੜ੍ਹੇ ਕਰੱਸ਼ ਹੋ ਜਾਂਦੇ ਨੇ। ਅਤੇ ਆਹ ਡੰਡੀਆਂ ਨੇ, ਜੋ ਪੱਤੇ ਦਾ ਪਾਊਡਰ ਬਣ ਗਿਆ, ਫਿਰ ਡੰਡੀਆਂ ਅਲੱਗ ਚੁਗ ਦਾਂਗੇ। ਫਿਰ ਪਾਊਡਰ ਆਪਾਂ ਦਹੀਂ 'ਚ, ਰਾਇਤੇ 'ਚ, ਬੂੰਦੀ 'ਚ ਪਾਵਾਂਗੇ, ਬੜਾ ਵਧੀਆ ਫਲੇਵਰ ਆਉਂਦਾ। ਨਿੰਬੂ ਪਾਣੀ ਬਣਾਉਣੇ ਉਹ 'ਚ ਵੀ ਪਾ ਸਕਦੇ, ਪਰ ਨਿੰਬੂ ਪਾਣੀ 'ਚ ਫਰੈਸ਼ ਦਾ ਬਹੁਤ ਵਧੀਆ ਟੇਸਟ ਆਉਂਦਾ ਨਾ। ਹੋਰ ਕਿੱਥੇ ਕਿੱਥੇ ਪਾਊਡਰ ਯੂਜ਼ ਹੋ ਸਕਦਾ, ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸੋ ਵੀ ਤੁਸੀਂ ਹੋਰ ਪੁਦੀਨੇ ਦੇ ਪਾਊਡਰ ਦਾ ਕਿੱਥੇ ਕਿੱਥੇ ਯੂਜ਼ ਕਰਦੇ ਹੋ। ਬਹੁਤ ਸਾਰਾ ਬਹੁਤ ਪੁਦੀਨਾ ਫੁੱਟਿਆ ਪਿਆ, ਬੜਾ ਸੋਹਣਾ ਮੋਟਾ ਮੋਟਾ ਹੋਇਆ ਪਿਆ। ਮੈਂ ਲੈ ਕੇ ਆਈ ਤੋੜ ਕੇ, ਮੈਂ ਕਿਹਾ ਕੰਮ ਲੈ ਲਈਏ ਤੋਂ ਹੈ ਨਾ। ਲਾਸਟ ਗਰਮੀਆਂ 'ਚ ਵੀ ਪਾਊਡਰ ਬਣਾ ਕੇ ਰੱਖਿਆ ਥੋੜ੍ਹਾ, ਮੇਰੇ ਕੋਲ ਹਲੇ ਵੀ ਪਿਆ। ਬੂੰਦੀ 'ਚ, ਰਾਇਤੇ 'ਚ ਪਾਉਂਦੇ ਬਹੁਤ ਟੇਸਟੀ ਲੱਗਦਾ, ਅੱਛਾ ਲੱਗਦਾ। ਹੁਣ ਵੀ ਮੈਂ ਧੋ ਕੇ ਇਹਨੂੰ ਨਾ ਕੱਪੜੇ 'ਤੇ ਵਿਛਾ ਕੇ ਸੁੱਕਣਾ ਪਾਉਣੀ ਆ।
ਪੁਦੀਨਾ ਮੈਂ ਵਾਸ਼ ਕਰ ਲਿਆ। ਵਾਸ਼ ਕਰਕੇ ਟੋਕਰੀ ਵਿੱਚ ਪੰਜ ਦਸ ਮਿੰਟ ਲਈ ਰੱਖਤਾ ਸੀ, ਪਾਣੀ ਨੁੱਚੜ ਗਿਆ ਅਤੇ ਇਹਨੂੰ ਹੁਣ ਡਾਈਨਿੰਗ ਟੇਬਲ 'ਤੇ ਹੀ ਕੱਪੜਾ ਵਿਛਾ ਕੇ ਸੁੱਕਣਾ ਪਾ ਦੇਣੀ ਆ ਨਾ, ਕਰ ਦੂੰਗੀ, ਵਿਰਲਾ ਵਿਰਲਾ ਜਿਹਾ ਕਰ ਦਾਂਗੇ, ਸੁੱਕ ਜੂ। ਅੰਦਰ ਹੀ ਧੁੱਪੇ ਨਹੀਂ ਸੁਕਾਵਾਂਗੇ, ਧੁੱਪ 'ਤੇ ਖੁਸ਼ਬੂ ਉੱਡ ਜੂਗੀ। ਸੁਕਾ ਕੇ ਫਿਰ ਇਹਨੂੰ ਕ੍ਰਸ਼ ਕਰਕੇ ਪਾਊਡਰ ਬਣਾ ਕੇ ਰੱਖ ਲੂੰਗੀ। ਔਰ ਜਿਹੜਾ ਮੈਂ ਇਹ ਕੱਪੜਾ ਵਿਛਾਇਆ ਨਾ ਟੇਬਲ 'ਤੇ, ਇਹ ਐਕਚੁਅਲੀ ਚਾਦਰ ਨਾਲ ਦਾ ਕੱਪੜਾ, ਮੀਨਸ ਕਿ ਪੁਰਾਣੀ ਚਾਦਰ ਸੀ। ਚਾਦਰ ਤਾਂ ਮੈਂ ਯੂਜ਼ ਕਰ ਲੈਂਦੀ, ਨੀਚੇ ਵਿਛਾ ਲੈਂਦੀ, ਮੈਂ ਦੋ ਚਾਦਰਾਂ ਵਿਛਾਉਂਦੀ ਹੁੰਦੀ ਬੈੱਡ 'ਤੇ। ਅਤੇ ਜਿਹੜੇ ਸਿਰਹਾਣੇ ਸੀ ਉਹ ਪਏ ਰਹਿੰਦੇ ਨੇ, ਕਈ ਵਾਰ ਤੱਕ ਯੂਜ਼ ਆ ਜਾਂਦੇ ਨੇ। ਜੋ ਸਿਰਹਾਣੇ ਨਹੀਂ ਯੂਜ਼ ਹੁੰਦੇ, ਮੈਂ ਦੋਨੇ ਸੇਮ ਸਿਰਹਾਣੇ ਨੂੰ ਖੋਲ੍ਹ ਕੇ ਇੱਕ ਵੱਡਾ ਪੀਸ ਬਣਾ ਲੈਂਦੀ ਹਾਂ, ਯਾਨੀ ਕਿ ਸਿਰਹਾਣੇ ਉਧੇੜ ਲਏ, ਉਧੇੜ ਕੇ ਉਹਨਾਂ ਨੂੰ ਇੱਕ ਇੱਦਾਂ ਵੱਡਾ ਪੀਸ ਬਣਾ ਲਿਆ, ਚਾਦਰ ਵਾਂਗੂ ਜੋੜ ਲਿਆ। ਫਿਰ ਉਹ ਆਪਾਂ ਕੁਛ ਵੀ ਸੁੱਕਣਾ ਪਾਉਣਾ, ਕਈ ਵਾਰ ਆਪਾਂ ਬਾਹਰ ਕਿਸੇ ਚੀਜ਼ ਨੂੰ ਧੁੱਪ ਲਵਾਉਣੀ, ਕੋਈ ਦਾਲ ਨੂੰ, ਕੋਈ ਚੌਲਾਂ ਨੂੰ, ਫਿਰ ਉੱਦਾਂ ਵਿਛਾਇਆ ਜਾਂਦਾ ਹੈ ਨਾ। ਬੈੱਡਸ਼ੀਟ ਵਿਛਾਉਣੇ ਬਹੁਤ ਵੱਡੀ ਹੋ ਜਾਂਦੀ ਆ, ਇੱਦਾਂ ਫਿਰ ਇਹ ਛੋਟਾ ਪੀਸ ਕੰਮ ਆ ਜਾਂਦਾ। ਅਤੇ ਕਿਚਨ 'ਚ ਰੱਖਿਆ ਹੋਇਆ ਸੀ ਉੱਧਰ ਮੈਂ ਘਿਓ ਗਰਮ ਕਰਨਾ, ਮੱਖਣ ਗਰਮ ਕਰਨਾ। ਘਿਓ ਯਾਨੀ ਕਿ ਬਣ ਗਿਆ, ਪੱਕ ਚੁੱਕਿਆ ਸੀ। ਫਿਰ ਮੈਂ ਕਿਹਾ ਚਲੋ ਘਿਓ ਵੀ ਨਾ ਤਿਆਰ ਦਾ, ਫਰਿੱਜ 'ਚੋਂ ਭਾਂਡੇ ਵਿਹਲੇ ਹੋਣਗੇ, ਫਰਿੱਜ 'ਚ ਜਗ੍ਹਾ ਖਾਲੀ ਹੋਊਗੀ। ਔਰ ਇਹ ਦੋ ਵਾਰੀਆਂ ਦਾ ਪਿਆ ਸੀ ਇਕੱਠਾ। ਮੈਂ ਜ਼ਿਆਦਾਤਰ ਤਾਂ ਮੈਂ ਦੋ ਵਾਰੀਆਂ ਦਾ ਇਕੱਠਾ ਹੀ ਗਰਮ ਕਰਦੀ ਹੁੰਦੀ ਹਾਂ, ਵੀ ਚਲੋ ਇੱਕ ਪਿੱਛੇ ਵੀ ਆਪਾਂ ਨੇ ਤਿਆਰਨਾ, ਭਾਂਡੇ ਲਬੇੜਨੇ ਨੇ, ਅਤੇ ਦੋ ਪਿੱਛੇ ਵੀ ਚਲੋ ਫਿਰ ਘਿਓ ਇਕੱਠਾ ਬਣ ਜਾਂਦਾ। ਦੋ ਵਾਰੀਆਂ ਦੇ ਘਿਓ ਸੀ ਨਤਿਆਰ ਰਹੀ ਹਾਂ।
ਫਿਰ ਘਿਓ ਨਿਥਿਆਰ ਕੇ ਫਿਰ ਜਿਹੜਾ ਪਿੱਛੇ ਬਚਦਾ ਹੁੰਦਾ, ਕੀ ਕਹਿੰਦੇ ਹੁੰਦੇ ਆਪਾਂ, ਚਹੇੜੂ ਕਹਿ ਦਿੰਦੇ ਹੁੰਦੇ ਆ, ਉਹ ਅਲੱਗ ਕੌਲੀ 'ਚ ਕੱਢ ਦੂੰਗੀ। ਘਿਓ ਨੂੰ ਰੱਖ ਦੂੰਗੀ ਸਾਈਡ 'ਤੇ। ਠੰਡਾ ਹੋ ਗਿਆ ਜਦੋਂ ਫਿਰ ਮੈਂ ਇਹਦੇ ਉੱਪਰ ਢੱਕਣ ਦਊਂਗੀ। ਮੈਂ ਹਾਲੇ ਇਸ 'ਤੇ ਇਹਦੇ ਉੱਪਰ ਸਿਰਫ ਜਾਲੀ ਦੇ ਦਿੰਦੀ ਹਾਂ, ਠੰਡਾ ਹੋ ਕੇ ਫਿਰ ਢੱਕਣ ਲਗਾਉਂਗੀ। ਜਿਹੜਾ ਪਿੱਛੇ ਬਚਿਆ ਸੀਗਾ ਉਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਗਰਮ ਕਰ ਲਿਆ ਤਾਂ ਘਿਓ ਉੱਪਰ ਆਜੂ, ਫਰਿੱਜ ਵਿੱਚ ਰੱਖ ਦਾਂਗੇ ਕੌਲੀ ਇਹ। ਇੱਦਾਂ ਛੋਟਾ ਛੋਟੀਆਂ ਨਾ ਔਰਤ ਨੂੰ ਐਂ ਲੱਗਦਾ ਹੁੰਦਾ ਵੀ ਇਹ ਮੈਂ ਜੇ ਨਿੱਕੀ ਨਿੱਕੀਆਂ ਬੱਚਤਾਂ ਕਰੂੰਗੀ ਤਾਂ ਇਹ ਰਸੋਈ ਚੱਲੂਗੀ, ਤਾਂ ਇਹ ਘਰ ਚੱਲੂਗਾ। ਹਰ ਇੱਕ ਔਰਤ ਨੂੰ ਵੈਸੇ ਚੰਗੀ ਆਦਤ ਬਚਤ ਕਰਨੀ ਚਾਹੀਦੀ ਹੈ ਨਾ। ਨਿੱਕੀ ਨਿੱਕੀ ਚੀਜ਼ ਦੀ ਬੱਚਤਾਂ ਕਰਨੀਆਂ ਵੀ ਜ਼ਰੂਰੀ ਹੋ ਜਾਂਦੀਆਂ ਨੇ, ਕਿਉਂਕਿ ਆਪਾਂ ਚੀਜ਼ ਦੀ ਵੇਸਟੇਜ ਨਹੀਂ ਕਰ ਸਕਦੇ, ਵੇਸਟੇਜ ਦੇਖੀ ਨਹੀਂ ਜਾਂਦੀ ਨਾ ਹੁੰਦੀ ਹੈ। ਅਤੇ ਛੋਟੇ ਛੋਟੀਆਂ ਬੱਚਤਾਂ ਹੀ ਆਪਾਂ ਨੂੰ ਐਂ ਲੱਗਦਾ ਵੀ ਵੱਡੀ ਬੱਚਤ ਕਰ ਲਈ ਆਪਾਂ।
ਟਾਈਮ ਹੋ ਗਿਆ ਸਵਾ ਚਾਰ ਤਾਂ ਮੈਂ ਕਰਕੇ ਲੈ ਕੇ ਆਪਣੀ ਚਾਹ, ਹੁਣ ਪੀਂਦੇ ਚਾਹ। ਕਈ ਭੈਣਾਂ ਦੇ ਕਮੈਂਟ ਆਉਂਦੇ ਨੇ ਕਿ ਤੁਸੀਂ ਆਪਣਾ weight ਹੋਰ ਨਾ ਘਟਾਓ, ਨਾ ਘਟਾਓ, ਬਿਮਾਰ ਹੋ ਜਾਓਗੇ, ਵੀਕ ਲੱਗੋਗੇ, ਹੈ ਨਾ, ਵੀਕਨੈਸ ਹੋ ਜੂਗੀ। ਮੈਂ ਆਪਣਾ weight ਹੋਰ ਨਹੀਂ ਘਟਾ ਰਹੀ ਹੈਗੀ। ਮੇਰਾ ਹੁਣ ਪੈਂਹਠ ਕਿਲੋ ਵਜਨ ਆ, ਪੈਂਹਠ ਕਿਲੋ 'ਤੇ ਖੜਾ ਮਹੀਨੇ ਤੋਂ। ਹੋਰ ਮੈਂ ਨਹੀਂ ਘਟਾ ਰਹੀ, ਮੈਂ ਜਸਟ ਮੇਨਟੇਨ ਕਰ ਰਹੀ ਹਾਂ। ਅਜਿਹੀਆਂ ਚੀਜ਼ਾਂ ਅਵੋਇਡ ਕਰਦੀ ਹਾਂ ਜਿਹੜੀਆਂ ਜਿਹਨਾਂ ਨਾਲ weight ਨਾ ਵਧੇ। ਖਾਂਦੀ ਸਾਰਾ ਕੁਛ ਆ, ਕੱਲ੍ਹ ਕਰ ਅਸੀਂ ਬਾਹਰਲਾ ਫੂਡ ਖਾਂਦੇ ਨਹੀਂ, ਜਿੱਦੇ ਕਦੇ ਬਾਹਰ ਜਾਂਦੇ ਉੱਦੇ ਖਾਈਦਾ, ਮਹੀਨੇ 'ਚ ਇੱਕ ਵਾਰ, ਦੋ ਵਾਰ, ਮੈਕਸੀਮਮ ਦੋ ਵਾਰ, ਹੈ ਨਾ। ਘਰ ਦਾ ਖਾਣਾ ਖਾਈਦਾ। weight maintain ਕਰ ਰਹੀ ਹਾਂ, weight ਮੈਂ ਹੁਣ ਘਟਾ ਨਹੀਂ ਰਹੀ ਹੈਗੀ। ਸਾਰਾ ਕੁਛ ਖਾਂਦੀ ਹਾਂ, ਪੰਜੀਰੀ ਵੀ ਖਾਂਦੀ ਹਾਂ, ਦੇਖੋ ਪੰਜੀਰੀ ਆ ਲੈ ਕੇ ਆਈ ਹਾਂ, ਪੰਜੀਰੀ ਵੀ ਖਾਂਦੀ ਹਾਂ, ਬਿਸਕਿਟ ਵੀ ਖਾਂਦੀ ਹਾਂ, ਸਬਜ਼ੀ 'ਚ ਘਿਓ ਵੀ ਪਾਉਂਦੀ ਹਾਂ, ਰੋਟੀ ਵੀ ਚੋਪੜਦੀ ਹਾਂ, ਦਹੀਂ ਵੀ ਬਹੁਤ ਮੈਂ ਖਾਂਦੀ ਹਾਂ, ਸਾਰਾ ਕੁਛ ਮੈਂ ਖਾਂਦੀ ਹਾਂ, ਦੁੱਧ ਪੀਂਦੀ ਹਾਂ। weight maintain ਕਰ ਰਹੀ ਹਾਂ, ਹੋਰ ਨਹੀਂ ਮੈਂ ਘਟਾ ਰਹੀ ਹੈਗੀ। ਮੈਨੂੰ ਮੈਨੂੰ ਵੀ ਐਂ ਜੇ ਹੋਰ ਘਟਾਉਂਗੀ ਤਾਂ ਬੁਰੀ ਲੱਗੂਗੀ, ਤੇ ਇੰਨੀ ਕੁ ਬੋਡੀ ਮੇਰੀ ਠੀਕ ਹੈ, ਹੈ ਨਾ, ਇੰਨਾ ਕੁ weight ਮੇਰਾ ਮੇਨਟੇਨ ਰਹੀ ਤਾਂ ਠੀਕ ਹੈ। ਕਰਦੇ ਹਾਂ ਚਾਹ ਇੰਜੋਏ ਹੁਣ।
ਟਾਈਮ ਹੋ ਰਿਹਾ ਸਵਾ ਪੰਜ ਦਾ। ਸਬਜ਼ੀ ਨੂੰ ਮੈਂ ਲਗਾਤਾ ਤੜਕਾ, ਬਣਾਉਂਗੀ ਆਲੂ ਛੋਲੂਆ। ਛੋਲੂਆ ਵਾਸ਼ ਕਰਿਆ ਪਿਆ, ਆਲੂ ਕੱਟੇ ਪਏ ਨੇ। ਬਸ ਇਹ ਮਸਾਲੇ ਥੋੜ੍ਹਾ ਸੇਕ ਲੱਗ ਜਾਂਦਾ, ਫਿਰ ਮੈਂ ਇਹ ਪਾਉਣੀ ਆ। ਸਬਜ਼ੀ ਪਾ ਦੂੰ, ਕੁੱਕਰ ਬੰਦ ਕਰ ਦੂੰਗੀ। ਸ਼ਾਮ ਲਈ ਆਟਾ ਗੁੰਨ ਲਾਂਗੇ, ਵਾਕ ਕਰ ਲੂੰਗੀ। ਆਹੀ ਕੰਮ ਸੀ ਅੱਜ ਦੇ, ਕੰਮ ਹਲਕਾ ਹੀ ਸੀਗਾ। ਕਦੇ ਕਦੇ ਬਹੁਤ ਜ਼ਿਆਦਾ ਕੰਮ ਇਕੱਠੇ ਹੋ ਜਾਂਦੇ ਨੇ। ਇੱਕ ਦੋ ਦਿਨ ਜ਼ੋਰ ਦਾ ਕੰਮ ਕਰ ਲਈਏ, ਫਿਰ ਇੱਕ ਦੋ ਦਿਨ ਕੰਮ ਘੱਟ ਜਾਂਦਾ, ਫਿਰ ਇੱਕ ਦਿਨ ਜ਼ੋਰ ਦਾ ਆ ਜਾਂਦਾ, ਫਿਰ ਇੱਕ ਦਿਨ ਕੰਮ ਘੱਟ ਜਾਂਦਾ, ਬਸ ਐਂ ਨਹੀਂ ਹੁੰਦਾ, ਹੈ ਨਾ। ਪਰ ਮੈਨੂੰ ਇਹਨਾਂ ਦਾ ਕੰਮ ਰਹਿਣ ਤਾਂ ਵਧੀਆ, ਬਿਜ਼ੀ ਰਹੀਏ ਆਪਾਂ, ਕੰਮਾਂ 'ਚ ਜੀਅ ਲੱਗਿਆ ਰਹਿੰਦਾ, ਬਿਜ਼ੀ ਰਹਿੰਦੇ ਆਂਗੇ।